ਹਾਂਜੀ ਬਾਈ, ਕਿਵੇਂ ਸਾਰੇ? ਠੀਕ ਠਾਕ ਹੋ? ਤੇ ਅੱਜ ਨਾ ਆਪਾਂ ਨੂੰ ਇੱਕ ਭੈਣ ਨੇ ਯਾਰ ਫੋਨ ਕਰਿਆ ਸੀ ਬਾਈ। ਇੱਧਰ ਮਸ਼ੀਨ ਦਿਖਾਈਂ ਹਰਸ਼, ਆਹ ਮਸ਼ੀਨ ਦਿਖਾ ਦੇ ਹਰਸ਼।
ਦੇਖਾ ਜੀ।
ਤਾਂ ਟੱਪ ਬੱਠਲ ਦਿਖਾ ਦੇ। ਤੇ ਅਸੀਂ ਨਾ ਬਈ ਭੁਲੇਖੇ ਨਾਲ ਨਾ ਪਹਿਲਾਂ ਦੁੱਧ ਪਾ ਬੈਠੇ ਸੀ ਮੱਝਾਂ ਦਾ, ਆਪਾਂ ਕਰੀਮ ਕੱਢਦੇ ਆ। ਤੇ ਭੈਣ ਨੇ ਫੋਨ ਕਰਿਆ, 3-4 ਦਿਨ ਹੋ ਗਏ ਵਿਚਾਰੀ ਨੂੰ, ਬਾਹਲੀਆਂ ਮਿੰਨਤਾਂ ਕਰੀ ਜਾਂਦੀ ਆ, ਕਹਿੰਦੀ ਵੀਰੇ ਮੇਰੇ ਨੱਕ ਦੇ ਵਿੱਚ ਪ੍ਰੋਬਲਮ ਆ, ਵੀ ਮੈਨੂੰ ਗਾਂ ਦਾ, ਕੱਲੀਆਂ ਗਾਈਆਂ ਦਾ ਘਿਓ ਚਾਹੀਦਾ ਗਾ। ਤੇ ਬਈ ਰੋਜ਼ ਰਲ ਜਾਂਦੀ ਸੀਗੀ ਕਰੀਮ। ਤੇ ਅਸੀਂ ਆਹ ਬੱਠਲ ਚੱਕ ਕੇ ਪਹਿਲਾਂ ਮੱਝਾਂ ਦਾ ਦੁੱਧ ਪਾਤਾ ਸੀ ਚ, ਮੁੜ ਕੇ ਅਸੀਂ ਇਹ ਚ ਪਾਇਆ ਬਈ ਫਰਿੱਜ ਦੇ ਵਿੱਚ ਆਪਣੀ ਚ। ਤੇ ਮੇਰੇ ਘਰ ਵਾਲੇ ਨੇ ਮੇਰੇ ਯਾਦ ਕਰਾਤਾ, ਕਹਿੰਦੀ ਵੀ ਉਹ ਭੈਣ ਦਾ ਫੋਨ ਆਇਆ ਸੀਗਾ। ਹੁਣ ਆਪਾਂ ਬਈ ਇਹ ਚ ਆਪਣੀ ਮੱਝਾਂ ਦੀ ਕਰੀਮ ਆ ਹਨਾ, ਆਹ ਪਈ ਆ ਜਿਹੜੀ ਚਿੱਟੀ ਚਿੱਟੀ ਦੀਂਹਦੀ ਆ ਤੁਹਾਨੂੰ। ਆਪਾਂ ਬਾਲਟੀ ਜਮਾਂ ਬਈ ਅਲੱਗ ਲਾਈ ਆ ਆਹ ਜਮਾਂ, ਇਹਦੇ ਵਿੱਚ ਉਹ ਭੈਣ ਨੂੰ ਆਪਾਂ ਗਾਵਾਂ ਦੀ ਕਰੀਮ ਦੇਵਾਂਗੇ ਬਈ। ਤੇ ਘਿਓ ਭੈਣ ਆਪੇ ਹੀ ਬਣਾ ਲਓ, ਮੈਂ ਉਹਨੂੰ ਕਹਿਤਾ, ਮੈਂ ਕਿਹਾ ਭੈਣੇ ਆਪੇ ਬਣਾ ਲਈਂ ਤੂੰ। ਤੇ ਆ ਜਾ ਹੁਣ ਆਪਾਂ ਡਰਮ ਵੀ ਦਿਖਾਉਣਾ ਤੁਹਾਨੂੰ। ਹਰਸ਼, ਇਹਦੇ ਵਿੱਚ ਚੈੱਕ ਕਰਾਈਂ। ਬਈ ਹਨੇਰਾ ਹੋ ਗਿਆ ਥੋੜਾ, ਤੇ ਅਮਨਾ ਇਸ ਗੱਲ ਦਾ ਗਵਾਹ, ਕਿਉਂਕਿ ਅਮਨਾ ਬ੍ਰਦਰ ਡੇਅਰੀ ਵਾਲਾ ਆਪਾਂ ਨੂੰ ਦੁੱਧ ਪਾਉਂਦਾ ਬਈ, ਗਾਈਆਂ ਦਾ ਫਾਰਮ ਆ ਉਹਦਾ। ਤੇ ਪਿਛਲੇ ਢੋਲਾਂ ਦੇ ਦੁੱਧ ਆਪਣੇ ਕੋਲੇ ਗਾਈਆਂ ਦਾ ਹੀ ਹੁੰਦਾ ਬਾਈ। ਤੇ ਹੁਣ ਆਪਾਂ ਕੱਲੀਆਂ ਗਾਵਾਂ ਦੀ ਪਹਿਲਾਂ ਕਰੀਮ ਕੱਢ ਕੇ ਜਿੰਨੀ ਵੀ ਨਿਕਲੇ, 2-2.5 ਕਿਲੋ ਕਰੀਮ ਨਿਕਲੂਗੀ, ਤੇ ਉਹ ਭੈਣ ਨੂੰ ਆਪਾਂ ਦੇਵਾਂਗੇ ਬਈ। ਜ਼ਿੰਮੇਵਾਰੀ ਆਪਣੀ ਪੂਰੀ ਫੁੱਲ, ਜਿਹੜੀ ਗੱਲ ਆਪਾਂ ਕਹਿਤੀ ਉਹਦੇ ਤੇ ਆਪਾਂ ਖਰੇ ਉਤਰਾਂਗੇ ਬਾਈ। ਆ ਜਾ ਹਰਸ਼। ਆ ਚੈੱਕ ਵੀ ਕਰਾ ਦੇ ਹਰਸ਼, ਪੀਲਾ ਦੁੱਧ ਆ ਗਾਈਆਂ ਦਾ ਕੱਲਾ। ਪਰਮਾਤਮਾ ਦਾ ਦਿੱਤਾ ਬਾਈ ਸਾਰਾ ਕੁਝ ਆ, ਠੀਕ ਆ। ਨਾ ਬੇਈਮਾਨੀਆਂ ਜਿਹੀਆਂ ਕਰੀਆਂ ਨਾ ਆਉਂਦੀਆਂ ਬਾਈ। ਅਗਲੇ ਨੂੰ ਜਵਾਬ ਦੇ ਦਾਂਗੇ ਵੀ ਸਾਥੋਂ ਹੁੰਦਾ ਨਹੀਂ ਬਾਈ ਕੰਮ ਇਹ, ਹਨਾ। ਪਰ ਐਂ ਨਹੀਂ ਵੀ ਰਲਾਵਟ ਜਿਹੀ ਕਰਕੇ ਦੇ ਦਾਂਗੇ। ਆਹ ਚੱਲ ਪਈ ਆ ਬਾਈ ਆਪਣੀ ਮਸ਼ੀਨ। ਆ ਨਿੱਕਾ ਜਿਹਾ ਕੰਮ ਆ ਬਾਈ ਆਪਣਾ, ਬਾਹਲਾ ਵੱਡਾ ਨਹੀਂ ਕੋਈ। ਤੇ ਤੁਹਾਡਾ ਪਿਆਰ ਬਹੁਤ ਮਿਲਦਾ ਬਾਈ ਯਾਰ, ਧੰਨਵਾਦ ਬਾਈ, ਜਿਉਂਦੇ ਵਸਦੇ ਰਹੋ, ਨਜ਼ਾਰਾ ਲਿਆ ਦੇ ਬਾਈ ਕੰਮ ਵਾਲੇ। ਹਾਂ ਬਈ, ਆਪਾਂ ਨਾ ਕਰੀਮ ਕੱਢੀ ਨੇ ਗਾਈਆਂ ਦੀ, ਚੈੱਕ ਕਰੋ, ਇਹ ਬਹੁਤ ਘੱਟ ਕਰੀਮ ਨਿਕਲਦੀ ਹੁੰਦੀ ਆ ਬਈ, ਕਿਉਂਕਿ ਯਾਰ 4 ਜ਼ੀਰੋ ਫੈਟ ਹੀ ਹੁੰਦੀ ਆ ਗਾਈਆਂ ਦੀ। ਤੇ ਪਰ ਯਾਰ ਆਪਾਂ ਜਿਹੜਾ ਭੈਣ ਨਾਲ ਵਾਅਦਾ ਕਰਿਆ ਨਾ, ਆਪਾਂ ਪੂਰੇ ਉਤਰਾਂਗੇ ਬਈ ਯਾਰ ਉੱਤੇ। ਤੇ ਇੰਨੀ ਕੁ ਨਿਕਲ ਗਈ ਕਰੀਮ। ਆਹ ਆਪਣੀ ਮਸ਼ੀਨ ਆ ਬਾਈ, ਨਿੱਕਾ ਜਿਹਾ ਕੰਮ ਆਪਣਾ, ਕੋਈ ਬਾਹਲਾ ਵੱਡਾ ਨਹੀਂ। ਤੁਹਾਡਾ ਪਿਆਰ ਆ ਬਾਈ, ਹਨਾ ਬਾਈ, ਬਹੁਤ ਪਿਆਰ ਕਰਦੇ ਹੋ ਤੁਸੀਂ। ਐਂ ਜੇ ਕੰਮ ਆ ਬਾਈ, ਆਪਾਂ ਦੇਸੀ ਜਿਹੇ ਬੰਦੇ ਆ ਜਮਾਂ ਯਾਰ, ਕੋਈ ਆਪਾਂ ਨੂੰ ਐਂ ਜੇ ਨਹੀਂ ਹੈਗਾ। ਜੇ ਆਪਾਂ ਹੋਰ ਕੰਮ ਵਧਾ ਲਈਏ, ਦੁੱਧ ਚੱਕ ਲਈਏ, ਦੁੱਧ ਆਪਾਂ ਨੂੰ ਵਾਧੂ ਮਿਲਦਾ ਬਾਈ, ਕੋਈ ਗੱਲ ਨਹੀਂ। ਜੇ ਆਪਾਂ ਫੋਨ ਕਰਦੇ ਹਾਂ, 1000 ਲੀਟਰ ਦੁੱਧ ਘਰੇ ਆ ਜਾਊਗਾ, ਪਰ ਨਾ ਯਾਰ, ਆਪਾਂ ਉਲਝਣਾ ਨਹੀਂ ਬਾਈ ਬਾਹਲਾ ਇਹੋ ਜਿਹਾ। ਜਿਵੇਂ ਜੇ ਚੱਲੀ ਜਾਂਦਾ ਬਸ, ਬਾਹਲਾ ਸੋਹਣਾ ਬਾਈ ਕੰਮ, ਹਨਾ। ਥੋੜਾ ਘਣਾ ਲੇਟ ਤੁਹਾਨੂੰ ਮਿਲ ਸਕਦਾ, ਜਿੱਥੇ ਤੁਸੀਂ 5 ਕਿਲੋ ਮੰਗਦੇ, ਤੁਹਾਨੂੰ ਕਿਲੋ ਚੀਜ਼ ਮਿਲ ਜੂ ਬਾਈ। ਐ ਨਹੀਂ ਵੀ ਡੁਪਲੀਕੇਟ ਮਿਲੂ, ਮਿਲੂ ਵਧੀਆ ਬਾਈ। ਵਾਰੀ ਸਿਰ ਸਾਰਿਆਂ ਦੀ ਵਾਰੀ ਆਊ ਬਾਈ। ਧੰਨਵਾਦ ਵੀਰੇ, ਜਿਉਂਦੇ ਵਸਦੇ ਰਹੋ ਬਾਈ।